ਇਹ ਜਿਹੜਾ ਘਾਟ ਮਾਰ ਕੇ ਛੱਡਿਆ ਜਵਾਂ ਇਹ ਤਾਂ ਸੀ ਇਹ ਹੋਈ ਇਹਨੂੰ ਤਾਂ ਮਿੱਟੀ ਪਲੀਤ ਕਾਪਤੀ ਜਾ ਵਾ ਰੋਹ ਇੱਕ ਜਿਹੜਾ ਸਾਡੇ ਨਗਰੀਆਂ ਦੇ ਲੋਕਾਂ ਨਾਲ ਕਰਦਾ ਹਾਂ ਤੇ ਮਾਰਤੀ ਮੋਟਰਨੇ ਗੂਏ ਲੈ ਜਾ ਮੋਬਾਈਲ ਲੈ ਜਾ ਕੋਈ ਛੱਡੀ ਕੁੱਟ ਮਾਰ ਮੂਰ ਕੀਤੀ ਨਾ ਰੁਕਤੀ ਜਾਣੂ ਜਿੱਤ ਕਰਦਾ ਨਾ ਚਾਹ ਪੀਣ ਨੂੰ ਨਾ ਹਜੇ ਵੀ ਹੁਣ ਤੱਕ ਮਾਰਦਾ ਕਹਿੰਦਾ ਮੈਂ ਮਾਰ ਦੇਣੀ ਆ ਮਾਰ ਕੇ ਜਾਣਾ ਤੁਨੂੰ ਵੇਹੇ ਮੰਨਦਾ ਹੀ ਘਰ ਛੱਡ ਕੇ ਚਲੇ ਜਾ ਤੂੰ ਤੇ ਬਸ ਆਪਣਾ ਮੈਂ ਰਹੂੰਗਾ ਇੱਥੇ ਪੰਜ ਜਾਣੇ ਪੰਜ ਛੇ ਜਾਣੇ ਛੇ ਜਾਣੇ ਸੀ ਨਹੀਂ ਬਸ ਦੋਆਂ ਦੇ ਪੰਜ ਪਾਏ ਸੀ ਤਿੰਨ ਦੇ ਤੇ ਦੋ ਦੋ ਤਿੰਨ ਮੂੰਹੇ ਸੀ ਦੁੱਧ ਸਾਡੇ ਘੱਟਿਆਂ ਦੇ ਮੂੰਹ ਲਵੇਟੇ ਜਨਾਂ ਦੇ ਹਾਂ ਜਾਂ ਪਾਣੇ ਜਾਏ ਬਣਾ ਤਾਂ ਨੇ ਹਜੇ ਦੋ ਸਾਲੀ ਡੇਢ ਸਾਲੀ ਹੋਇਆ ਪਾਏ ਪਹਿਲਾਂ ਤਾਂ ਨਹੀਂ ਬਣਾ ਪਾਇਆ ਸੀ ਹੁਣ ਹੀ ਪਾਇਆ ਵਾ ਪਾਣੇ ਦੇ ਤਾਂ ਦੰਤਾਛੇ ਕਰਦੇ ਬਣਾ ਪਾ ਕੇ ਇਹ ਕੰਨ ਕਹਿੰਦੇ ਆ ਵੀ ਤੁਸੀਂ ਮਾਂ ਪੈਨ ਨੂੰ ਕੁੱਟੋ ਮਾਰੋ ਆਲੇ ਕਾਰੇ ਵਾਸਤੇ ਘੁਰਦਾ ਮਾਰਦਾ ਸਾਨੂੰ ਕੋਈ ਕਮਾਈ ਦਿੱਤੀ ਐਨੇ ਕਰਕੇ ਜੇ ਸਾਨੂੰ ਕੁੱਟਣਾ ਆ ਸਕਦਾ ਲੋਕਾਂ ਨੂੰ ਕੁੱਟਣਾ ਨਹੀਂ ਜਾਂਦੇ ਹੋਣਗੇ ਸਿੱਖੇ ਨੇ ਕੀ ਕਹਿਣਾ ਸਿੱਖੀ ਇਹ ਕੁਛ ਨਹੀਂ ਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰਿਆਂ ਨੂੰ ਕੁੱਟੋ ਲੱਭ ਲੱਭਿਤ ਕੀ ਕਾਰਨ ਬਣਿਆ ਸੀ ਕਿਉਂ ਤੁਸੀਂ ਆਪਣੇ ਮਾਪਿਓ ਦੇ ਇਸ ਤਰ੍ਹਾਂ ਕੁੱਟਮਾਰ ਕੀਤੀ ਹੈ ਫੈਮਲੀ ਮੈਟਰ ਪਰ ਮਾਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ ਫੈਮਲੀ ਮੈਟਰ ਦੇ ਵਿੱਚ ਸਾਫ ਤੁਸੀਂ ਦੇਖੀ ਹੈ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ ਫੈਮਲੀ ਮੈਟਰ ਦੇ ਵਿੱਚ ਕੀ ਮਹਿਸੂਸ ਹੋ ਰਿਹਾ ਜੀ ਹੁਣ ਅਲੋਨ-ਅਲੋਨ ਸੇ ਨਹੀਂ ਚਾਹੁੰਦਾ ਹਾਂਜੀ ਅਲੋਨ-ਅਲੋਨ ਸੇ ਨਹੀਂ ਚਾਹੁੰਦਾ ਬਾਈਨਾ ਓਕੇ ਇਹਨੇ ਉਹਨਾਂ ਨੂੰ ਮਾਰ ਰਿਹਾ ਪੁੱਟ ਰਿਹਾ ਮਾਰ ਟੋਲੇ ਆਖੀ ਤੁਹਾਡੇ ਉਸ ਦਾ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨੇ ਕਿਉਂ ਮਾਰਿਆ ਗੱਲ بیٹھ ਕੇ ਵੀ ਹੋ ਸਕਦੀ ਸੀ ਇਹਦੇ ਉਹ ਕੋਈ ਮਾਰਿਆ ਨਹੀਂ ਕੁਝ ਖਾਸ ਐ ਥੋੜੀ-ਥੋੜੀ ਨੌਕ ਚੋ ਵੀ ਹੋਈ ਆ ਮੈਂ ਤਾਂ ਮਤਲਬ ਮਿਰਚਾ ਪਾਉਂਦਾ ਸੀ ਡਾਡਿਆ ਕਿਹਨੇ ਹੋਰ ਕੁਝ ਨਹੀਂ ਅੰਦਰ ਦੀ ਲੜਾਈ ਨੂੰ ਮੈਂ ਤੁਸੀਂ মিডিਏ ਵਧਾ ਚੜਾ ਕੇ ਕਹਿੰਦਾ ਜੀ ਆਖੀ ਇਹਨਾਂ ਤੋਂ ਕੋਈ ਨਸਾ ਦੀ ਗੱਲ ਨਹੀਂ ਹੋਈ ਸੀ ਸੀਸੀਟੀਵੀ ਤਾਂ ਨਹੀਂ ਝੂਠ ਬੋਲਦੇ ਵੀ ਜੋ ਸੀਸੀਟੀਵੀ ਦੇਖ ਕੇ ਸਾਰਾ ਲਗਦਾ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਅਦ ਦੇਤੇ ਨੇ ਨਾਰਮਲ ਕੀ ਆ ਜਾਂਦਾ ਆਨ ਲੈਵਲ ਵਾਲਿਆਂ ਨੂੰ ਤਾਂ ਪਤਾ ਨਹੀਂ ਵੰਧਿਆ ਹੁੰਦਾ ਆ ਇਹਦੇ ਤੋਂ ਨਾਰਮਲ ਪਤਾ ਨਹੀਂ ਕੀ ਲੱਗਦਾ ਕਿ ਮਾਰਦਾ ਦੰਦ ਹੈ ਗਿਲਤੀ ਮਹਿਸੂਸ ਹੋ ਰਹੀ ਆ ਹਾਂ ਕਿਹੜਾ ਇਹ ਮਾਪੇ ਕੋਈ ਕਰਦਾ ਜਿਹੜਾ ਚਾਹੇ ਜਿੱਦਾਂ ਦਾ ਵੀ ਮਾਪੇ ਹੋਣ ਜਾਂ ਕੋਈ ਵੀ ਗੱਲ ਹੋਵੇ ਕਿ ਇਹਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਨਹੀਂ ਜੀ ਕਰਦਾ ਸੀਗਾ ਜਿੰਦਿਆਂ ਦਾ ਬੜਾ ਔਖਾ ਕੰਮ ਲਾਵੇ ਜਿੱਥੇ ਜਿਵੇਂ ਬੰਦੇ ਦੇ ਦਿੱਖੇ ਉਹਨਾਂ ਔਖਾ ਹੁੰਦਾ ਇਹ ਕੰਮ ਹਾਂ ਜਦੋਂ ਮਰਦੀ ਹੋਵੇ ਨਹੀਂ ਥੱਕਿਆ ਜਾਂਦਾ ਬੜਾ ਹੱਥ ਕੰਮ ਦੇ ਹੁੰਦੇ ਨੇ ਨਾ ਕੰਮ ਹਾਂਜੀ ਬਟ ਮੇਰਾ ਮੇਰੇ 페 ਤਛਦ ਹੋਇਆ ਸੀ ਯਾਰ ਤੇ ਵਾਏ ਮੈਨੂੰ ਮੇਰੀ ਜੋਬ ਲੱਗੀ ਸੀ ਨਾ ਬਾਈਕ ਚਾਹੀਦੀ ਸੀ ਜੇ ਤਾਂ ਨਾਰਮਲ ਸੀਗਾ ਤਾਂ ਕੋਈ ਲੜਾਈ ਨਹੀਂ ਹੋਣੀ ਮੇਰੇ ਆਸਕ ਨਹੀਂ ਕੋਈ ਕੱਟਿਆ ਨਹੀਂ ਸੀ